ਨਵ ਬਿਆਹ ਦਾ ਜੋੜਾ ਦੁਲਹਾ ਤੇ ਦੁਲਹਨ ਲਾੜਾ ਵਿਲਾੜੀ ਵਿਆਹ ਤੋਂ ਬਾਅਦ ਦਰਿਆ ਤੇ ਸੈਰ ਕਰਨ ਗਏ ਇੱਕ ਬੇੜੀ ਕਿਰਾਏ ਤੇ ਲਈਏ ਤੇ ਬੇੜੀ 'ਚ ਬੈਠ ਗਏ ਚੱਕੂ ਚਲਾ ਰਿਹਾ ਹੈ ਲਾੜਾ ਖੋਲ ਬੈਠੀ ਹੈ ਪਤਨੀ ਲਾੜੀ ਛੱਪੂ ਚਲਾਉਂਦੇ ਆ ਚਲਾਉਂਦੇ ਆ ਦਰਿਆ ਦੇ ਵਿਚਕਾਰ ਚਲੇ ਗਏ ਗੱਲਾਂ ਬਾਤਾਂ ਕਰਦੇ ਇਤਨੇ ਚ ਦਰਿਆ ਦੇ ਵਿਚ ਅਚਾਨਕ ਤੂਫਾਨ ਆ ਗਿਆ ਆ ਗਿਆ ਤੇਜ਼ੋਰ ਦੀ ਹਵਾ ਕਿਸ਼ਤੀ ਡੋਲਣ ਲੱਗ ਪਈ ਲਾੜੀ ਘਬਰਾ ਗਈ ਬੈਠ ਹੀ ਤੋ ਗਈ ਉਹਨੋਂ ਤੇ ਡਿਸਪੀਅ ਡੁੱਬੇ ਤੇ ਡੁੱਬੇ ਪਾਣੀ ਹੜਤੇ ਆ ਗਿਆ ਉੱਚੀਆਂ ਉੱਚੀਆਂ ਲਹਿਰਾਂ ਹਵਾ ਜ਼ੋਰ ਦੀ ਚੱਲਣ ਲੱਗ ਪਈ ਹੈ ਹੁਣ ਇੱਕ ਦਰਿਆ ਦੇ ਚਹਾੜ ਇੱਕ ਜ਼ੋਰ ਦੀ ਹਵਾ ਕਿਵੇਂ ਬਚਾਂਗੇ ਡਰਦੀ ਹੋਈ ਕਹਿ ਰਹੀ ਹੈ ਆਪਣੇ ਪਤੀ ਨੂੰ ਲੜੇ ਕਿਵੇਂ ਬਚਾਂਗੇ ਇਸ ਤੂਫਾਨ ਤੋਂ ਇਹ ਨੇੜ ਬੇੜੀ ਡੋਲ ਰਹੀ ਹੈ ਬੇੜੀ ਤੋਂ लाड़ा फ लाड़ी कहती कोई हसन का वेला है जिंदगी मौत दे हुई है। डोल रही है फस गए केंद्र ने लाड़े ने जो अजे कृपान पहनी हुई सी भारत दाड़ा किरपान पहन द ਲਾੜੀ ਦੀ ਗਰਦਨ ਤੇ ਰੱਖ ਦਿੱਤੀ। ਉਹ ਹੱਸਣ ਲੱਗ ਪਈ ਜ਼ੋਰ ਦੇ। ਲਾੜਾ ਕਹਿੰਦਾ ਹੈ ਤੇਜ਼ ਧਾਹਰ ਕਿਰਪਾਨ ਮੈਂ ਤੇਰੀ ਗਰਦਨ ਤੇ ਰੱਖੀ ਏ। ਤੂੰ ਹੱਸਦੀ ਹੈ। ਕਦੀ ਹਸਿਆਣਾ ਕਿਰਪਾਨ ਤੇਰੇ ਹੱਥਾਂ ਚ ਐ ਨਾ। ਤੇਰੇ ਹੱਥ ਮੈਨੂੰ ਚੰਗੇ ਲੱਗਦੇ ਨੇ। ਤੇਰੇ ਹੱਥਾਂ 'ਚ ਜੋ ਕੁਝ ਵੀ ਹੈ ਮੈਨੂੰ ਚੰਗਾ ਲੱਗਦਾ ਹੈ ਚੰਗਾ ਲੱਗਦਾ ਤੇਰੇ ਹੱਥ ਮੈਨੂੰ ਪਿਆਰੇ ਲੱਗਦੇ ਨੇ ਤੇਰੇ ਹੱਥਾਂ 'ਚ ਜੋ ਕੁਝ ਵੀ ਹੈ ਮੈਨੂੰ ਪਿਆਰ ਹੈ ਭਾਵੇਂ ਖੰਜਰ ਤੋਂ ਕਿਉਂ ਮੈਨੂੰ ਮੈਂ ਹੱਸਿਆ ਕਿਉਂ ਆ ਇਹ ਤੂਫਾਨ ਪਰਮਾਤਮਾ ਦੇ ਹੱਥੇ 'ਚ ਹੈ ਇਹ ਹੜ ਪਰਮਾਤਮਾ ਦੇ ਹੱਥੇ 'ਚ ਮੈਨੂੰ ਪਰਮਾਤਮਾ ਪਿਆਰਾ ਲੱਗਦਾ ਹੈ ਤੂਫਾਨ ਵੀ ਪਿਆਰਾ ਕੀ ਤੂਫਾਨ ਵੀ ਪਿਆਰਾ ਬਾਬਾ ਫਰੀਦ ਦਾ ਇੱਕ ਸ਼ਲੋਕ ਤੁਹਾਨੂੰ ਸੁਣਾਵਾਂ ਬਾਬਾ ਫਰੀਦ ਪਾਕਪਟਨ ਦੇ ਵਾਸੀ ਸਨ ਸ਼ਾਇਦ ਕਿਸੇ ਪੁਰਾਣੇ ਬਜ਼ੁਰਗ ਨੂੰ ਪਤਾ ਹੋਵੇ ਕਿ ਨਹੀਂ ਦਾਸ ਤੇ ਪਿੱਛੇ ਉਸੇ ਇਲਾਕੇ ਚੋਂ ਆਇਆ ਗਰੈ ਸਿੰਧ ਦੇ ਕਿਨਾਰੇ ਇੱਕ ਛੋਟਾ ਜਿਹਾ ਕਸਬਾ ਸੀ ਪਾਕਪਟਨ ਹੁਣ ਤੇ ਉੱਥੇ ਪਾਕਿਸਤਾਨ ਗਵਰਨਮੈਂਟ ਨੇ 4 ਕਰੋੜ ਰੁਪਏ ਖਰਚ ਕਰਕੇ ਬਾਬੇ ਫਰੀਦ ਦਾ ਮਕਬਰਾ ਬਣਾਇਆ ਹੈ ਬਹੁਤ ਵੱਡਾ ਬੜੀ ਵੱਡੀ ਦਰਗਾਹ ਬਣਾਈ ਹੈ ਉਦੋਂ ਛੋਟੀ ਸੀ ਬਾਬਾ ਫਰੀਦ ਪਾਕਪਟਨ ਰਹਿੰਦੇ ਸਨ ਪਾਕਪਟਨ ਜ਼ਿਲ੍ਹਾ ਮਲਤਾਨ ਦਾ ਇੱਕ ਛੋਟਾ ਜਿਹਾ ਕਸਬਾ ਸੀ ਦਰਿਆ ਸਿੰਧ ਕੋਲ ਵਗਦਾ ਸੀ ਇੱਕ ਦਿਨ ਦਰਿਆ ਸਿੰਧ ਬੜਾ ਹੜੱਪੇ ਆਇਆ ਸ਼ਾਇਦ ਆਪ ਨੂੰ ਪਤਾ ਹੋਵੇ ਦੇਸ਼ ਦੀ ਵੰਡ ਤੋਂ ਪਹਿਲੇ ਹਿੰਦੁਸਤਾਨ ਦਾ ਸਭ ਤੋਂ ਵੱਡਾ ਦਰਿਆ ਦ੍ਰੈਸੈਂਸੀ ਪੰਜਾਬ ਦੇ ਪੰਜੇ ਦਰਿਆ ਉਹਦੇ ਚ ਮਿਲਦੇ ਨੇ ਫਿਰ ਫਰੰਟੀਅਰ ਦੇ ਦੋ ਦਰਿਆ ਗੰਬੇਲਾ ਤੇ ਕੁਰਮ ਉਸੇ ਵਿੱਚ ਮਿਲਦੇ ਨੇ ਇੱਕ ਕਾਬਲ ਦਾ ਦਰਿਆ ਹੈ ਉਹ ਵੀ ਉਸ ਦੇ ਚ ਆ ਕੇ ਮਿਲਦਾ ਹੈ ਬਹੁਤ سارے ਦਰਿਆਵਾਂ ਨੂੰ ਲੈ ਕੇ ਉਹ ਜਾ ਕੇ ਅਰਬ ਦੀ ਖਾੜੀ ਚ ਲੀਨ ਹੁੰਦਾ ਹੈ ਬਹੁਤ ਵੱਡਾ ਦਰਿਆ ਹੈ ਰੇਸ਼ ਦੀ ਵਣ ਦੇ ਨਾਲ ਉਹ ਦਰਿਆ ਉਧਰ ਚਲਾ ਗਿਆ ਖੈਰ مختਸਰ ਮੈਂ ਅਰਜ਼ ਕਰਾਂ ਹਾਰੇ ਤੇ ਆਇਆ ਦਰਿਆ ਤੋਨੇ ਢਾਹ ਲਾਣੀ ਸ਼ੁਰੂ ਕੀਤੀ ਪਿੰਡ ਨੂੰ ਇਕ ਦੋ ਮਕਾਨ ਵੀ ਡੇਗ ਗਏ ਸਾਰੇ ਲੋਕ ਭੱਜੇ ਹੋਇਆਏ ਬਾਬੇ ਫਰੀਦ ਕੋਲ ਫਤ ਤੁਸੀਂ ਖੁਦਾ ਵਾਲੇ ਹੋ ਤੁਸੀਂ ਸਾਈਂ ਲੋਕੋ ਕੋਈ ਖੁਦਾ ਨੂੰ ਦੁਆ ਕਰੋ ਇਹ ਜਿਹੜੀ ਢਾਹ ਲੱਗੀ ਹੋਈ ਹੈ ਤੇ ਸਾਡਾ ਪਿੰਡ ਤਬਾਹ ਹੋ ਜਾਏ ਕਿਤਨੀਆਂ ਖੇਤੀਆਂ ਨਾਸ ਹੋ ਗਈਆਂ ਕਿਤਨੀ ਫਸਲ ਤਬਾਹ ਹੋ ਗਈ ਤੇ ਹੁਣ ਕਸਬੇ ਨੂੰ ਡਹਾ ਲੱਗ ਗਈ ਵਾਵਾ ਫਰੀਦ ਸਾਰਿਆਂ ਦੇ ਨਾਲ ਦਰਿਆ ਦੇ ਕੰਢੇ ਤੇ ਆਇਆ ਔਰ ਇਹ ਗਾਥਾ ਉਹਨਾਂ ਦੇ ਇੱਕ ਸਲੋਕ ਦੇ ਵਿੱਚ জ্বলਗਦੀ ਹੈ ਫਰੀਦਾ ਕੰਦੀ ਵੈਣ ਨਾ ਡਾਏ ਤੋ ਵੀ ਲੇਖਾ ਦੇਵਣਾ ਐ ਦਰਿਆ ਤਾਨਾ ਦਾ ਲੇਖਾ ਤੂੰ ਵੀ ਦੇਵੇਂਗਾ ਡੋਬ ਨਾ ਪਿੰਡ ਨੂੰ ਲੇਖਾ ਤੂੰ ਵੀ ਦੇਵੇਂਗਾ ਐਸ ਵਾਸੇ ਖਾਮੋਸ਼ ਹੋ ਜਾ ਕੰਦੀ ਵੈਣ ਨਾ ਡਾਏ ਤੋ ਵੀ ਲੇਖਾ ਦੇਵਣਾ ਇਤਨਾ ਕਹਿਣਾ ਸੀ ਪਹਿਲੇ ਨਾਲੋਂ ਵੀ ਜ਼ਿਆਦਾ ਹੜ ਆ ਗਿਆ ਤਿੰਨ ਚਾਰ ਮਕਾਨ ਤੇ ਇੱਕਦਮ ਟੈਰੀ ਟੈਰੀ ਹੋ ਗਏ ਸਾਰਿਆਂ ਨੇ ਕਿਹਾ ਬਾਬਾ ਜੀ ਤੁਹਾਡੇ ਕਹਿਣੇ ਦਾ ਤੇ ਉਲਟਾ ਹੀ ਅਸਰ ਹੋਇਆ ਹੈ ਫਰੀਦ ਕਹਿਣ ਲੱਗੇ ਸਾਰੇ ਸਜਦਾ ਕਰੋ ਸਾਰੇ ਹੁਣ ਦੁਆ ਕਰੋ ਕਿ ਅਸਲ ਗੱਲ ਇਹ ਹੈ ਜੋ ਮੇਰੀ ਸਮਝ ਚ ਆਈ ਹੈ ਜਿੱਧਰ ਰੱਬ ਰਾਜਾਏ ਵੈਣ ਤੇ ਦਾਉਂ ਗਾਉਂ ਕਰੇ ਇਸ ਲੋਕ ਇਹ ਤੇ ਰੱਬ ਦੀ ਰਜ਼ਾ ਦੇ ਚੱਲਦਾ ਹੈ ਕਿ ਜਿਹੜਾ ਰੱਬ ਨੇ ਢਾਲ ਆਈ ਹੋਈ ਹੈ ਕੋਈ ਗੱਲ ਨਹੀਂ ਮਥਰ ਢੇ ਕੋ ਰੱਬ ਦਾ ਪਰਮਾਨ ਕੋਬੋ ਸ਼ਲੋਕ ਮੈਂ ਫਿਰ ਤੋਂ ਸੁਣਾਵਾਂ ਫਰੀਦਾ ਕੰਦੀ ਵੈਣੜਾ ਤੋਬੀ ਲੇਖਾ ਦੇਵਣਾ ਜਿੱਧਰ ਰੱਬ ਰਜ਼ਾ ਹੈ ਵੈਣ ਤੇ ਦਾਮ ਗੋਂ ਕਰੇ ਫੇਤੇ ਰੱਬ ਦੀ ਰਜ਼ਾ ਵਿੱਚ ਚੱਲ ਰਿਹਾ ਜਿੱਧਰ ਪਰਮਾਤਮਾ ਦਾ ਹੁਕਮ ਹੈ ਚੱਲਵੇ ਸਜਦਾ ਕਰੋ ਸਾਰੇ ਦੁਆ ਕਰੋ ਜਦ ਸਾਰਿਆਂ ਨੇ ਮੱਥਾ ਟੇਕਿਆ ਨਾ ਕੰਨ دریا ਪਿੱਛੇ ਹਟਣਾ ਸ਼ੁਰੂ ਹੋ ਗਿਆ ਰਜ਼ਾ ਨੂੰ ਕਬੂਲ ਕੀਤਾ ਪਾਕਪਟਨ ਕਸਬਾ ਬਚ ਗਿਆ ਬਹੁਤ ਜਿਸ ਨੂੰ ਪ੍ਰਮਾਤਮਾ ਨਾਲ ਪਿਆਰ ਹੋ ਗਏ ਤੋ ਪ੍ਰਮਾਤਮਾ ਤੋਂ ਜਨਮ ਆਇਆ ਉਹਨੂੰ ਪਿਆਰਾ ਲੱਗਦਾ ਪਰ ਪ੍ਰਮਾਤਮਾ ਕੋਈ ਮਰਨਾ ਹੁੰਦਾ ਹੈ ਉਹ ਵੀ ਉਹਨੂੰ ਪਿਆਰਾ ਜਵਾਨੀ ਵੀ ਕਬੂਲ ਬੁਢੇਪਾ ਵੀ ਕਬੂਲ ਇੱਜ਼ਤ ਵੀ ਕਬੂਲ ਬੇਇੱਜ਼ਤੀ ਵੀ ਕਰੋ ਉਹਨੂੰ ਦੋਵੇਂ ਕਬੂਲ ਰਹਿ ਫੁੱਲ ਖਿਲਦਾ ਹੈ ਮੁਰਝਾਣੇ ਦਾ ਤਹੈਲ ਲੈ ਕੇ ਜਿਸੇ ਹਸਤਾਬ ਹੋ ਆ ਪਾਓਗੇ ਉਹ ਪਰੇਸ਼ਾਨ ਹੋਗਾ ਫੁੱਲ ਖਿੜਦੇ ਨੇ ਮੁਰਝਾ ਜਾਂਦੇ ਹਾਸਿਆਂ ਦੇ ਥੱਲੇ ਰੋਣੇ ਛੁਪੇ ਪਏ ਨੇ ਸੰਤਮੋਂ ਪੁਰਾਣ ਪਰੁਖਨੋ ਇਹ ਦੂਜਾ ਲੱਛਣ ਹੈ ਕਿ ਉਹਨੂੰ ਇਹ ਦੋਵੇਂ ਕਬੂਲ ਹੁੰਦੇ ਕਿਉਂ ਉਹਨੂੰ ਪਤਾ ਹੈ ਸੰਸਾਰ ਇਹ ਦੋ ਰੰਗੀ ਹੈ ਇਹ ਦੂਜਾ ਲਖਣ ਹੈ ਸਤਿਗੁਰੂ ਕਹਿੰਦੇ ਨੇ ਗਿਆਨੰ ਸਮ ਦੁਖ ਸੁਖੰ ਜੁਗਤ ਨਿਰਮਲ ਨਿਰਵੈਰਣ ਤੀਸਰਾ ਲਖਣ ਦਿਆਲੰ ਸਰਬਤਰ ਜੀ ਪੰਜ ਦੋਖ ਬੇਵਰਜਤੇ ਉਹਦੀ ਦਇਆ ਸਾਰਿਆਂ ਜੀਵਾਂ ਤੇ ਹੁੰਦੀ ਇਹ ਨਹੀਂ ਕਿਸੇ ਦੀ ਦਇਆ ਕਿਸੇ ਤੇ ਨਹੀਂ ਜਿਵੇਂ ਸੂਰਜ ਦੀ ਰੋਸ਼ਨੀ ਸਾਂਝੀ ਹੈ ਇਹਨਾਂ ਦੋ ਚਾਨਣਾ ਮਿਲਦਾ ਹੈ ਮੁਸਲਮਾਨ ਨੂੰ ਚਾਨਣਾ ਮਿਲਦਾ ਹੈ ਇਸਾਈ ਨੂੰ ਚਾਨਣਾ ਮਿਲਦਾ ਹੈ ਸਿੱਖ ਨੂੰ ਮਿਲਦਾ ਹੈ ਜੈਨ ਬੋਧ ਨੂੰ ਮਿਲਦਾ ਹੈ ਯਹੂਦੀ ਪਾਰਸੀ ਨੂੰ ਮਿਲਦਾ ਹੈ ਕੋ ਸੂਰਜ ਵਿਤਕਰਾ ਕਰਦਾ ਸੂਰਜ ਸਾਰਿਆਂ ਨੂੰ ਹੀ ਚਾਨਣਾ ਦਿੰਦਾ ਹੈ ਜਿਹੜਾ ਉਸ ਮਹਾ ਸੂਰਜ ਦੇ ਨਾਲ ਜੁੜ ਜਾਂਦਾ ਹੈ ਉਹਦੀ ਦਇਆ ਸਾਰਿਆਂ ਤੇ ਆਉਂਦੀ ਹੈ ਵਿਤਕਰਾ ਨਹੀਂ ਆਉਂਦਾ ਜੋ ਵਿਤਕਰਾ ਕਰਨ ਵਾਲਾ ਹੋਵੇਗਾ ਚਾਹ ਸਿੱਖ ਘਰਾਣੇ ਚਾਹ ਚਾਹ ਹਿੰਦੂ ਘਰਾਣੇ ਚਾਹ ਚਾਹ ਮੁਸਲਮਾਨ ਘਰਾਣੇ ਉਹ ਕੁਛ ਵੀ ਹੋਵੇਗਾ ਮੁਸਲਮਾਨ ਹੋਵੇਗਾ ਸਿੱਖ ਹੋਵੇਗਾ ਭਗਤ ਨਹੀਂ ਹੈ ਸੰਤ ਨਹੀਂ ਹੈ ਪੂਰਨਪੁਰਖ ਨਹੀਂ ਹੈ ਪੂਰਨਪੁਰਖ ਦੀ ਵਿਤਕਰਾ ਨਹੀਂ ਹੁੰਦਾ ਪੂਰਨਪੁਰਖ ਦੀ ਦਇਆ ਸਾਰਿਆਂ ਤੇ ਹੁੰਦੀ ਹੈ ਉਹ ਸਮ ਦ੍ਰਿਸ਼ਟ ਹੁੰਦਾ ਹੈ ਸਾਰੇ ਉਹਦੇ ਲਈ ਇੱਕ ਸਮਾਨ ਹੁੰਦੇ ਹੈ ਦੇ ਆਲੰ ਸਰਬਤਰ ਜੀ ਪੰਚ ਦੋਖ ਬਿਵਰਜਤ